ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਤੇ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਾਖੀਆਂ ਦੀ ਸਾਂਝ ਭਾਈ ਬਾਲੇ ਜੀ ਵਾਲੀ ਜਨਮ ਸਾਖੀ ਦੇ ਆਧਾਰ ਤੇ ਆਪ ਜੀ ਨਾਲ ਪਾਈ ਜਾ ਰਹੀ ਹੈ। ਸਾਧ ਸੰਗਤ ਜੀ, ਕੱਲ੍ਹ ਤੱਕ ਆਪਾਂ ਆਪ ਜੀ ਦੇ ਨਾਲ ਸਾਖੀ ਸਾਂਝੀ ਕੀਤੀ ਸੀ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਮੱਕੇ ਤੇ ਮਦੀਨੇ, ਮਦੀਨੇ ਤੋਂ ਹਜ਼ਰਤ ਮੁਹੰਮਦ ਦੀ ਕਬਰ ਤੋਂ ਹੋ ਕੇ ਵਾਪਸ ਮੱਕੇ ਬੈਠੇ ਹਨ ਤੇ ਇੱਥੇ ਬੈਠੇ ਹੋਏ ਹਨ ਤੇ ਬੈਠੇ ਬੈਠੇ ਸਤਿਗੁਰੂ ਕਹਿਣ ਲੱਗੇ ਕਿ ਮਰਦਾਨਾ ਜੀ, ਸਾਨੂੰ ਹੁਣ ਭੈਣ ਨਾਨਕੀ ਨੇ ਮੈਨੂੰ ਯਾਦ ਕੀਤਾ ਹੈ, ਹੁਣ ਆਪਾਂ ਨੂੰ ਚੱਲਣਾ ਚਾਹੀਦਾ ਹੈ, ਕੁਝ ਦੇਰ ਨਹੀਂ ਲੱਗਣੀ ਚਾਹੀਦੀ। ਹੁਣ ਆਪ ਜੀ ਦੇ ਨਾਲ ਇਹ ਸਾਖੀ ਸਾਂਝੀ ਕੀਤੀ ਜਾਣੀ ਹੈ। ਭੈਣ ਨਾਨਕੀ ਨੇ ਯਾਦ ਕੀਤਾ ਤੇ ਗੁਰੂ ਨਾਨਕ ਸਾਹਿਬ ਮਦੀਨੇ ਤੋਂ ਚੱਲ ਕੇ ਸੁਲਤਾਨਪੁਰ ਲੋਧੀ ਪਹੁੰਚਦੇ ਹਨ। ਸਾਧ ਸੰਗਤ ਜੀ, ਇਹ ਸਾਖੀ ਦਾਸ ਤਾਂ ਹੀ ਸੁਣਾ ਸਕਦਾ ਹੈ ਕਿ ਜੇਕਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਹੀ ਕਿਰਪਾ ਕਰਨਗੇ ਕਿ ਜੇ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋ। ਸੋ ਸਾਧ ਸੰਗਤ ਕਰੋ ਜੀ ਕਿਰਪਾ ਤੇ ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ, ਤੇ ਸਾਰੀ ਸੰਗਤ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਉਚਾਰਨ ਕਰੋ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਆਖੋ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ ਜੀ, ਅੱਜ ਦੀ ਸਾਖੀ ਸੁਣਾਉਣ ਤੋਂ ਪਹਿਲਾਂ ਆਪ ਜੀ ਦੇ ਨਾਲ ਇਹ ਸਾਂਝਾ ਕੀਤਾ ਜਾ ਰਿਹਾ ਹੈ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੁਰਬ ਹੈ। ਇਸ ਲਈ ਸਮੂਹ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਧਾਰਨ ਦਿਵਸ ਦੀ ਕੋਟਾਨ ਕੋਟ ਵਧਾਈ ਹੋਵੇ ਜੀ। ਸਾਧ ਸੰਗਤ ਜੀ, ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡੜਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਹੀਂ ਕਹਾਂ ਚੜ੍ਹਿਆ। ਜਦੋਂ ਕੂੜ ਦੀ ਮੱਸਿਆ ਲੱਗੀ ਹੋਈ ਸੀ ਤੇ ਪਾਪਾਂ ਦੀ ਅੰਧੇਰੀ ਬੋਲੀ ਰਾਤ ਸੀ, ਉਸ ਵਕਤ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਸਤਿਗੁਰਾਂ ਨੇ ਉਸ ਸਮੇਂ ਰਾਏ ਭੋਜ ਦੀ ਤਲਵੰਡੀ ਵਿਖੇ ਅਵਤਾਰ ਧਾਰਨ ਕੀਤਾ। ਸਤਿਗੁਰਾਂ ਨੇ ਅਵਤਾਰ ਧਾਰਨ ਕਰਕੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ ਤੇ ਸ੍ਰਿਸ਼ਟੀ ਨੂੰ ਤਾਰਨ ਵਾਸਤੇ ਕਈ ਲੰਮੀਆਂ ਉਦਾਸੀਆਂ ਕੀਤੀਆਂ। ਤੇ ਸਾਧ ਸੰਗਤ ਜੀ, ਆਪ ਜੀ ਦੇ ਨਾਲ ਪਹਿਲੀ ਉਦਾਸੀ ਦੇ ਜਿੱਥੇ ਸਤਿਗੁਰੂ ਗਏ, ਉਥੋਂ ਉਥੋਂ ਦੀ ਸਾਂਝ ਪਾਈ ਜਾ ਚੁੱਕੀ ਹੈ। ਇਸੇ ਹੀ ਕੜੀ ਤਹਿਤ ਆਪ ਜੀ ਨੂੰ ਕੱਲ੍ਹ ਮਦੀਨੇ ਦੀ ਸਾਖੀ ਸੁਣਾਈ ਸੀ। ਮੱਕਾ ਤੇ ਮੱਕੇ ਤੋਂ ਅੱਗੇ ਹੈ ਮਦੀਨਾ। ਮਦੀਨੇ ਵਿਖੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਹੈ ਤੇ ਮਰਦਾਨੇ ਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਵੇਖਣੀ ਹੈ। ਤੇ ਸਤਿਗੁਰੂ ਨਾਨਕ ਮਰਦਾਨੇ ਨੂੰ ਨਾਲ ਲੈ ਕੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਤੇ ਮਦੀਨੇ ਪਹੁੰਚੇ। ਤੇ ਜਦੋਂ ਕਬਰ ਦੇ ਬਾਹਰ ਸਤਿਗੁਰੂ ਜਾ ਕੇ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਆਪਾਂ ਹੁਣ ਮਦੀਨੇ ਆ ਗਏ ਹਾਂ, ਇੱਥੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਹੈ ਤੇ ਜਾ ਹੁਣ ਤੂੰ ਕਬਰ ਵੇਖ ਕੇ ਆ। ਤੇ ਮਰਦਾਨੇ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੱਕੇ ਮੈਨੂੰ ਕਿਸੇ ਨੇ ਵੇਖਣ ਜਾਣ ਨਹੀਂ ਸੀ ਦਿੱਤਾ ਤੇ ਉੱਥੇ ਆਪ ਜੀ ਦੀ ਕਿਰਪਾ ਦੇ ਨਾਲ ਮੱਕੇ ਜਾ ਕੇ ਆਇਆ ਸੀ, ਹੁਣ ਆਪ ਹੀ ਕਿਰਪਾ ਕਰੋ ਤੇ ਮਦੀਨੇ ਵਿਖੇ ਮੈਨੂੰ ਹਜ਼ਰਤ ਸਾਹਿਬ ਦੀ ਕਬਰ ਦੇਖਣ ਦਾ ਸਮਾਂ ਪ੍ਰਾਪਤ ਹੋਵੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਜੀ ਨੂੰ ਕਹਿਣ ਲੱਗੇ, ਚੱਲ ਭਈ ਬਾਲਾ, ਮਰਦਾਨੇ ਨੂੰ ਹਜ਼ਰਤ ਮੁਹੰਮਦ ਦੀ ਕਬਰ ਦਿਖਾ ਲਿਆਈਏ।
ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਚਰਨਾਂ ਵਿੱਚ ਖੜਾਵਾਂ ਪਾਈਆਂ ਤੇ ਬਾਲੇ ਮਰਦਾਨੇ ਨੂੰ ਲੈ ਕੇ ਕਬਰ ਤੇ ਪਹੁੰਚੇ। ਸਾਧ ਸੰਗਤ ਜੀ, ਉੱਥੇ ਜਿਹੜੇ ਮਲਾਣੇ ਬੈਠੇ ਸਨ, ਉਹਨਾਂ ਨੇ ਇਤਰਾਜ਼ ਕੀਤਾ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਦੇ ਉੱਤੇ, ਕਬਰ ਦੇ ਨਜ਼ਦੀਕ ਖੜਾਵਾਂ ਪਾ ਕੇ ਆ ਗਏ ਹੋ। ਤਾਂ ਉਸ ਵਕਤ ਉਹ ਉਹਨਾਂ ਦਾ ਹੈਰਾਨਗੀ ਦਾ ਹੱਦ ਉਸ ਵੇਲੇ ਖਤਮ ਹੋ ਗਈ ਜਦੋਂ ਉਹਨਾਂ ਵੇਖਿਆ ਕਿ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮੱਥਾ ਟੇਕਿਆ ਹੈ। ਉਸ ਵੇਲੇ ਸਾਰੇ ਮੁਲਾਨੇ ਜਿਹੜੇ ਆ ਗੁਰੂ ਸਾਹਿਬ ਦੇ ਮੁਰੀਦ ਹੋ ਗਏ ਤੇ ਗੁਰੂ ਸਾਹਿਬ ਤੋਂ ਖੜਾਵਾਂ ਲੈ ਕੇ ਉੱਥੇ ਕਬਰ ਦੇ ਨਜ਼ਦੀਕ ਰੱਖੀਆਂ। ਸੋ ਸਾਧ ਸੰਗਤ ਜੀ, ਉੱਥੋਂ ਆ ਕੇ ਧੰਨ ਗੁਰੂ ਨਾਨਕ ਦੇਵ ਜੀ ਮੱਕੇ ਵਿਖੇ ਬੈਠੇ ਤੇ ਮੱਕੇ ਵਿਖੇ ਬੈਠੇ ਅਚਾਨਕ ਹੀ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਅੱਜ ਮੇਰੀ ਭੈਣ ਨਾਨਕੀ ਨੇ ਮੈਨੂੰ ਯਾਦ ਕੀਤਾ ਹੈ, ਹੁਣ ਆਪਾਂ ਨੂੰ ਚੱਲਣਾ ਚਾਹੀਦਾ ਹੈ, ਕੁਝ ਦੇਰ ਨਹੀਂ ਲੱਗਣੀ ਚਾਹੀਦੀ। ਤੇ ਭਾਈ ਬਾਲੇ ਨੇ ਉਸੇ ਵੇਲੇ ਕਿਹਾ, ਸਤਿਗੁਰੂ ਜੀ, ਜੋ ਆਪ ਜੀ ਦਾ ਹੁਕਮ। ਸਤਿਗੁਰਾਂ ਨੇ ਕਿਹਾ ਕਿ ਮੈਂ ਤੁਰੰਤ ਸੁਲਤਾਨਪੁਰ ਜਾ ਕੇ ਉਹਨਾਂ ਦੀ ਸੁੱਧ ਸਾਰ ਲਵਾਂਗੇ। ਤੇ ਮਰਦਾਨਾ ਕਹਿਣ ਲੱਗਾ ਕਿ ਹੇ ਪ੍ਰਭੂ, ਹੁਣ ਤੇ ਸ਼ਾਮ ਦਾ ਸਮਾਂ ਹੋ ਗਿਆ ਹੈ, ਉੱਥੇ ਤੁਰੰਤ ਜਾਣ ਦੀ ਕਿਹੜੀ ਵਿਧੀ ਅਪਣਾਈ ਜਾਵੇਗੀ? ਰਾਤ ਇੱਥੇ ਹੀ ਕੱਟ ਲਈਏ, ਸਵੇਰੇ ਚੱਲ ਪੈਣਾ। ਕਰੁਣਾ ਨਿਧੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਕੋਈ ਮਹਿਮਾ ਨਹੀਂ ਜਾਣ ਸਕਿਆ, ਉਹਨਾਂ ਨੇ ਕਿਹਾ ਕਿ ਤੁਰੰਤ ਹੁਣੇ ਹੀ ਸੁਲਤਾਨਪੁਰ ਚੱਲਦੇ ਹਾਂ। ਆਪਣੀ ਭੈਣ ਦੇ ਨਾਲ ਮੈਂ ਇਹ ਬਚਨ ਕੀਤਾ ਹੈ ਕਿ ਜਦੋਂ ਤੂੰ ਯਾਦ ਕਰੇਂਗੀ, ਮੈਂ ਹਾਜ਼ਰ ਹੋ ਜਾਵਾਂਗਾ। ਮੈਂ ਉਸ ਬਚਨ ਨੂੰ ਕਿਵੇਂ ਮੋੜ ਸਕਦਾ ਹਾਂ? ਉਸ ਵਕਤ ਇਹ ਕਹਿ ਕੇ ਗੁਰੂ ਸਾਹਿਬ ਤੁਰੰਤ ਹੀ ਚੱਲ ਪਏ। ਉਸ ਸਮੇਂ ਸ਼ਾਮ ਹੋ ਗਈ ਸੀ। ਜਦੋਂ ਇੱਕ ਘੜੀ ਰਾਤ ਬੀਤੀ ਤਾਂ ਉਸ ਵੇਲੇ ਕਿਰਪਾਲੂ ਸਤਿਗੁਰੂ ਸੁਲਤਾਨਪੁਰ ਨਗਰ ਵਿੱਚ ਪਹੁੰਚ ਗਏ। ਤੁਲਸਾ ਦਾਸੀ ਨੇ ਜਦੋਂ ਵੇਖਿਆ ਕਿ ਧੰਨ ਗੁਰੂ ਨਾਨਕ ਸਾਹਿਬ ਆਏ ਹਨ ਤੇ ਵੇਖਦਿਆਂ ਸਾਰ ਹੀ ਬਹੁਤ ਖੁਸ਼ ਹੋਈ ਤੇ ਦੌੜ ਕੇ ਅੰਦਰ ਗਈ ਤੇ ਭੈਣ ਨਾਨਕੀ ਨੂੰ ਆਵਾਜ਼ ਦੇ ਕੇ ਕਹਿਣ ਲੱਗੀ, ਬਹੂ ਜੀ, ਵਧਾਈ ਹੋਵੇ, ਤੁਹਾਡਾ ਭਰਾ ਆਇਆ ਹੈ। ਬੇਬੇ ਨਾਨਕੀ ਨੇ ਜਦੋਂ ਸੁਣਿਆ ਕਿ ਤੁਲਸਾ ਦਾਸੀ ਨੇ ਆਵਾਜ਼ ਦਿੱਤੀ ਹੈ ਕਿ ਭੈਣ ਜੀ, ਬਹੂ ਜੀ, ਤੁਹਾਡਾ ਭਰਾ ਆਇਆ ਹੈ, ਤੇ ਬੇਬੇ ਨਾਨਕੀ ਉਸੇ ਵੇਲੇ ਭੱਜ ਉੱਠੀ। ਇੰਨੀ ਖੁਸ਼ ਹੋਈ ਕਿ ਮਾਨੋ ਸ਼ੇਸ਼ ਨਾਗ ਨੂੰ ਮਣੀ ਪ੍ਰਾਪਤ ਕਰ ਲਈ ਹੋਵੇ।
ਘਰ ਵਿੱਚ ਉਹ ਘੜੀ ਬਹੁਤ ਸੁਖਦਾਇਕ ਸਮਝੋ। ਆਪਣੇ ਭਰਾ ਨੂੰ ਵੇਖ ਕੇ ਭਰਾ ਦੇ ਪੈਰਾਂ ਨਾਲ ਲਿਪਟ ਗਈ। ਗੁਰੂ ਜੀ ਨੇ ਆਪਣੇ ਹੱਥਾਂ ਨਾਲ ਉਸ ਨੂੰ ਉੱਪਰ ਚੁੱਕਿਆ ਅਤੇ ਬਹੁਤ ਸਨਮਾਨਿਤ ਕੀਤਾ। ਫਿਰ ਦੁੱਖਾਂ ਨੂੰ ਸਾੜਨ ਵਾਲੇ ਸਤਿਗੁਰ ਬੋਲੇ, ਭੈਣ ਜੀ, ਤੁਸੀਂ ਮੈਨੂੰ ਆਪਣੇ ਮਨ ਵਿੱਚ ਯਾਦ ਕੀਤਾ ਹੈ, ਮੈਂ ਛੇਤੀ ਹੀ ਤੁਹਾਡੇ ਪਾਸ ਆ ਗਿਆ ਹਾਂ। ਇਸ ਨੂੰ ਹਿਰਦੇ ਵਿੱਚ ਠੀਕ ਸਮਝੋ। ਤੁਰੰਤ ਪਲੰਘ ਲਾਇਆ ਗਿਆ। ਬਾਅਦ ਵਿੱਚ ਕਿਰਪਾਲੇ ਗੁਰੂ ਜੀ ਨੂੰ ਉਸ 'ਤੇ ਬਿਠਾਇਆ ਗਿਆ। ਗੁਰੂ ਜੀ ਨੇ ਉਸ 'ਤੇ ਬੈਠ ਕੇ ਇਹ ਬਚਨ ਕਹੇ ਕਿ ਹੇ ਮੇਰੇ ਭੈਣ ਜੀ, ਆਪਣਾ ਕੋਈ ਨਿੱਜੀ ਕੰਮ ਦੱਸੋ, ਮੈਂ ਤਤਕਾਲ ਉਸ ਨੂੰ ਪੂਰਨ ਕਰਾਂਗਾ। ਬੇਬੇ ਨਾਨਕੀ ਜੀ ਨੇ ਕਿਹਾ, ਤੁਹਾਡੇ ਦਰਸ਼ਨ ਕਰਨ ਦੀ ਚਿੱਤ ਵਿੱਚ ਬੜੀ ਚਾਹਤ ਸੀ, ਬੜੀ ਦਰਸ਼ਨਾਂ ਦੀ ਅਭਿਲਾਸ਼ਾ ਸੀ। ਤੁਹਾਨੂੰ ਮਿਲਿਆਂ ਨੂੰ ਕਈ ਸਾਲ ਬੀਤ ਗਏ ਹਨ। ਭਰਾ ਨੇ ਤਾਂ ਮੈਨੂੰ ਵਿਸਾਰ ਦਿੱਤਾ ਹੈ। ਮੇਰੀ ਬੜੀ ਖਾਹਿਸ਼ ਸੀ ਕਿ ਮੈਂ ਤੁਹਾਨੂੰ ਵੇਖਾਂ। ਇਹ ਕਹਿ ਕੇ ਅੱਖਾਂ ਵਿੱਚ ਹੰਝੂ ਵਹਾਏ ਹਨ। ਹੱਥਾਂ ਨਾਲ ਹੰਝੂ ਪੂੰਝ ਕੇ ਫਿਰ ਸੁੱਖ ਸਾਂਦ ਦੀ ਗਾਥਾ ਪੁੱਛੀ ਤੇ ਭੈਣ ਨਾਨਕੀ ਕਹਿਣ ਲੱਗੀ, ਭਰਾ ਜੀ ਇੱਥੇ ਨੇੜੇ ਹੀ ਹੋਵੋਗੇ ਜਿਹੜੇ ਤੁਰੰਤ ਹੀ ਆ ਗਏ ਹੋ। ਇਹ ਸੁਣ ਕੇ ਮਰਦਾਨੇ ਨੇ ਕਿਹਾ, ਹੇ ਬੀਬੀ ਜੀ, ਤੁਹਾਡੇ ਹਿੱਤ ਕਰਕੇ ਹਜ਼ਾਰ ਕੋਹ ਛੱਡ ਕੇ ਇੱਥੇ ਆਏ ਹਾਂ। ਜਿਹੜਾ ਰਾਹ ਕਈਆਂ ਸਾਲਾਂ ਦਾ ਸੀ, ਉਸ ਨੂੰ ਅਸੀਂ ਇੱਕ ਛਿਣ ਵਿੱਚ ਪਾਰ ਕਰਕੇ ਆ ਗਏ ਹਾਂ। ਗੁਰੂ ਨਾਨਕ ਦੇਵ ਜੀ ਦੇ ਨੈਣਾਂ ਦੀ ਸੈਨਤ ਨਾਲ ਇਹ ਸਭ ਕੁਝ ਹੋ ਗਿਆ ਹੈ। ਫਿਰ ਗੁਰੂ ਜੀ ਨੇ ਬੇਬੇ ਨਾਨਕੀ ਨੂੰ ਕਿਹਾ ਕਿ ਭੈਣ ਜੀ, ਚਿੱਤ ਦੀ ਕਾਮਨਾ ਪੂਰੀ ਹੋਈ ਹੈ, ਹੁਣ ਹੋਰ ਦੇਰੀ ਨਾ ਕਰੋ, ਸਾਨੂੰ ਦੂਰ ਕਰਕੇ ਸਾਨੂੰ ਜਾਣ ਦੀ ਆਗਿਆ ਦੇਵੋ। ਜੀਜੇ ਅੱਗੇ ਸਾਡੇ ਵੱਲੋਂ ਬੇਨਤੀ ਕਰ ਦੇਣਾ ਤੇ ਦੱਸ ਦੇਣਾ ਕਿ ਅਸੀਂ ਰਾਜੀ ਖੁਸ਼ੀ ਹਾਂ, ਆਪਣੇ ਰਾਹ ਪੈ ਅਸੀਂ ਵਾਪਸ ਜਾਣਾ ਚਾਹੁੰਦੇ ਹਾਂ। ਇਹ ਗੱਲ ਸੁਣ ਕੇ ਬੇਬੇ ਨਾਨਕੀ ਬੜੀ ਬੇਚੈਨ ਹੋਈ ਤੇ ਰੋ ਕੇ ਅੱਖਾਂ ਵਿੱਚ ਬਹੁਤ ਹੰਝੂ ਵਗਾਏ। ਸ੍ਰੀ ਚੰਦ ਆਇਆ, ਅੱਗੇ ਆ ਕੇ ਖਲੋ ਗਿਆ। ਤਦ ਦੋਵੇਂ ਹੱਥ ਜੋੜ ਕੇ ਬੋਲਿਆ ਕਿ ਭੂਆ ਜੀ ਰੋ ਕੇ ਵਿਰਲਾਪ ਕਰ ਰਹੇ ਹਨ, ਮੁਖੋਂ ਵਿਆਕੁਲ ਹਨ, ਫੁੱਫੜ ਜੀ ਵੀ ਘਰ ਨਹੀਂ ਹਨ, ਇਸ ਲਈ ਅੱਜ ਇੱਥੇ ਰਹੋ ਤੇ ਨਾ ਜਾਵੋ। ਮੁਕਤੀ ਦੇ ਦਾਤੇ ਮੇਰੇ ਪਿਤਾ ਜੀ, ਮੇਰੀ ਬਾਤ ਮੰਨ ਲਵੋ, ਇੱਥੇ ਰਹੋ।
ਗੁਰੂ ਜੀ ਰਾਤ ਬੇਬੇ ਨਾਨਕੀ ਦੇ ਘਰ ਰਹਿਣ ਲਈ ਤਿਆਰ ਨਹੀਂ ਸਨ, ਉਹ ਤੁਰੰਤ ਜਾਣਾ ਚਾਹੁੰਦੇ ਸਨ। ਇਹ ਗੱਲ ਸੁਣ ਕੇ ਭਾਈ ਬਾਲਾ ਜੀ ਕਹਿੰਦੇ ਕਿ ਮੈਂ ਮੁਕਤੀ ਦੇ ਦਾਤੇ ਧੰਨ ਗੁਰੂ ਨਾਨਕ ਦੇਵ ਜੀ ਸਾਹਿਬ ਨੂੰ ਬੇਨਤੀ ਕੀਤੀ ਕਿ ਮੇਰੀ ਗੱਲ ਸੁਣੋ ਸੁੱਖਾਂ ਦੇ ਦਾਤੇ, ਇੱਥੇ ਹੀ ਹੁਣ ਭੈਣ ਜੀ ਦੇ ਘਰ ਵਿੱਚ ਇੱਕ ਰਾਤ ਕੱਟ ਲਈਏ। ਤੇ ਮੇਰੀ ਗੱਲ ਸੁਣ ਕੇ ਸੁੱਖਾਂ ਦੇ ਦਾਤੇ ਕਵਲ ਮੁਖ ਗਿਆਨ ਦੇ ਘਰ ਆਪਣੇ ਦਾਸਾਂ ਦੇ ਮੋਹ ਨੂੰ ਨਾਸ਼ ਕਰਨ ਵਾਲੇ, ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪਾਂ ਦਾ ਨਾਸ਼ ਹੁੰਦਾ ਹੈ, ਭਾਵ ਗੁਰੂ ਜੀ ਮੰਨ ਗਏ। ਭਾਈਆ ਜੈ ਰਾਮ ਜਦ ਆਇਆ, ਉਸ ਨੇ ਦੌੜ ਕੇ ਪ੍ਰਣਾਮ ਕੀਤੀ ਤੇ ਗੁਰੂ ਜੀ ਵੀ ਹੱਥ ਉੱਤੇ ਉੱਚੇ ਕਰਕੇ ਬੰਦਨਾ ਕਰਦੇ ਹੋਏ ਆਦਰ ਨਾਲ ਮਿਲ ਕੇ ਬੈਠ ਗਏ ਅਤੇ ਸੁੱਖ ਸਾਂਦ ਪੁੱਛੀ। ਫਿਰ ਚੰਗਾ ਭੋਜਨ ਕਰਾਇਆ ਤੇ ਮਨ ਦੇ ਸਾਰੇ ਦੁੱਖ ਦੂਰ ਹੋ ਗਏ। ਜਿਨ੍ਹਾਂ ਦੇ ਦਰਸ਼ਨ ਕਰਕੇ ਸੰਸਾਰ ਦੇ ਸਾਰੇ ਬੰਧਨ ਦੂਰ ਹੋ ਜਾਂਦੇ ਹਨ। ਭਾਵ ਗੁਰੂ ਜੀ ਭੋਜਨ ਖਾ ਕੇ ਚੰਗੇ ਵਸਤਰ ਲੈ ਕੇ ਲੇਟ ਗਏ। ਜਿਨ੍ਹਾਂ ਆਪਣੇ ਹਿਰਦੇ ਜਗਤ ਦਾ ਉਧਾਰ ਕਰਨ ਦੀ ਕਾਮਨਾ ਧਾਰਨ ਕੀਤੀ ਹੋਵੇ, ਉਹਨਾਂ ਨੂੰ ਨੀਂਦ ਕਿੱਥੇ ਆਉਂਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਡੇਢ ਪਹਿਰ ਰਾਤ ਰਹਿੰਦਿਆਂ ਉੱਠ ਖਲੋਤੇ ਤੇ ਉਹਨਾਂ ਪਾਣੀ ਨਾਲ ਇਸ਼ਨਾਨ ਕੀਤਾ। ਜਦੋਂ ਸਵੇਰ ਹੋਈ ਤਾਂ ਦੀਨਾਂ ਦੇ ਨਾਥ ਭਾਵ ਗੁਰੂ ਜੀ ਚੱਲਣ ਲਈ ਤਿਆਰ ਹੋ ਗਏ ਤੇ ਮਰਦਾਨੇ ਨੂੰ ਕਹਿਣ ਲੱਗੇ ਕਿ ਰਬਾਬ ਨੂੰ ਆਪਣੇ ਮੋਢੇ ਤੇ ਧਰ ਲਵੋ। ਭੈਣ ਜੀ ਇਹ ਗੱਲ ਸੁਣ ਕੇ ਅੱਗੇ ਆਏ ਤੇ ਆਪਣੇ ਮੁਖ ਤੋਂ ਬੋਲੇ, ਭਰਾ ਜੀ ਮੇਰੀ ਬੇਨਤੀ ਮੰਨ ਲਵੋ ਅਤੇ ਇੱਥੇ ਇੱਕ ਮਹੀਨਾ ਰਹੋ। ਹਿਰਦੇ ਵਿੱਚ ਨਿਤ ਚਾਅ ਰਹਿੰਦੀ ਹੈ, ਕਿੰਨੇ ਚਿਰਾਂ ਬਾਅਦ ਮੈਨੂੰ ਆਪਣਾ ਮੁਖੜਾ ਵਿਖਾਇਆ ਹੈ, ਆਪਣੇ ਘਰ ਰਹਿ ਕੇ ਸਾਨੂੰ ਵੀ ਸੁੱਖ ਦਿਓ। ਫਿਰ ਭਾਈਏ ਜੈ ਰਾਮ ਨੇ ਕਿਹਾ ਕਿ ਸਤਿਗੁਰੂ ਜੀ, ਤੁਹਾਨੂੰ ਅਜਿਹਾ ਕਿਹੜਾ ਕੰਮ ਹੈ, ਬਹੁਤ ਲੰਮਾ ਸਮਾਂ ਸੈਰ ਕੀਤੀ ਹੈ, ਹੁਣ ਕੁਝ ਸਮਾਂ ਆਰਾਮ ਕਰ ਲਵੋ। ਕਵਲ ਮੁਖ ਭਾਵ ਗੁਰੂ ਨਾਨਕ ਜੀ ਬੋਲੇ, ਹਿਰਦੇ ਜਿਨ੍ਹਾਂ ਹਿਰਦਾ ਜਿਨ੍ਹਾਂ ਨਾਲ ਮਿਲਿਆ ਹੋਵੇ ਸੋਈ ਹੀ ਸਦਾ ਮਿਲਣ, ਇਹ ਫਰਕ ਕਦੀ ਵੀ ਨਾ ਜਾਣੀਏ। ਭੈਣ ਜੀ, ਆਪਣੇ ਮਨ ਦੇ ਮੋਹ ਨੂੰ ਨਾਸ਼ ਕਰੋ, ਹਿਰਦੇ ਵਿੱਚ ਵਿਵੇਕ ਬੁੱਧੀ ਨਾਲ ਵਿਚਾਰ ਕਰੋ, ਮਿਲਣਾ ਤੇ ਵਿਛੜਨਾ ਸਰੀਰ ਦਾ ਧਰਮ ਸਮਝੀਏ। ਹੁਣ ਅਸੀਂ ਆਪਣੇ ਰਸਤੇ ਚੱਲਣਾ ਚਾਹੁੰਦੇ ਹਾਂ, ਇੱਥੇ ਖੜ੍ਹੇ ਖੜ੍ਹੇ ਹੀ ਆਗਿਆ ਦੇ ਦੇਵੋ, ਹੋਰ ਦੇਰ ਨਾ ਲਾਓ। ਦੁਬਾਰਾ ਜਦੋਂ ਤੁਸੀਂ ਯਾਦ ਕਰੋਗੇ ਤੁਹਾਡੇ ਪਾਸ ਆ ਕੇ ਹਾਜ਼ਰ ਹੋ ਜਾਵਾਂਗੇ। ਮਨ ਦੇ ਦੁੱਖਾਂ ਨੂੰ ਦੂਰ ਕਰੋ ਤੇ ਮੇਰੇ ਬਚਨ ਮੰਨ ਲਵੋ। ਬੇਬੇ ਨਾਨਕੀ ਜੀ ਨੇ ਕਿਹਾ, ਫਿਰ ਕਦ ਆ ਕੇ ਮਿਲੋਗੇ? ਗੁਰੂ ਨਾਨਕ ਜੀ ਨੇ ਕਿਹਾ, ਜਦੋਂ ਵੀ ਤੁਸੀਂ ਯਾਦ ਕਰੋਗੇ ਮੈਂ ਉਸੇ ਵੇਲੇ ਦਰਸ਼ਨ ਦੇਵਾਂਗਾ। ਤਦ ਭਾਈ ਬਾਲਾ ਜੀ ਕਹਿਣ ਲੱਗੇ, ਮੈਨੂੰ ਤੇ ਮਰਦਾਨੇ ਨੂੰ ਲੈ ਕੇ ਗੁਰੂ ਜੀ, ਜਿਨ੍ਹਾਂ ਦੇ ਬਚਨ ਭਵ ਸਾਗਰ ਨੂੰ ਪਾਰ ਕਰਨ ਵਾਸਤੇ ਬੇੜੀ ਦੇ ਸਮਾਨ ਹਨ, ਚੱਲ ਪਏ। ਚਾਰ ਘੜੀਆਂ ਰਾਤ ਰਹਿੰਦਿਆਂ ਕੂਚ ਕੀਤਾ ਤੇ ਚੱਲ ਕੇ ਦੂਰ ਚਲੇ ਗਏ। ਜਦੋਂ ਸਵੇਰ ਹੋਈ ਤਾਂ ਪੰਜ ਹਜ਼ਾਰ ਕੋਹ ਪੈਂਡਾ ਲੰਘ ਆਏ ਸੀ। ਖੜ੍ਹੇ ਹੋ ਕੇ ਸਤਿਗੁਰੂ ਪੁੱਛਣ ਲੱਗੇ ਕਿ ਹੁਣ ਇਹ ਦੱਸੋ, ਅਸੀਂ ਕਿਸ ਥਾਂ ਤੇ ਆ ਗਏ ਹਾਂ? ਮਨ ਵਿੱਚ ਵਿਚਾਰ ਕਰਕੇ ਇਸ ਥਾਂ ਨੂੰ ਪਛਾਣੋ। ਭਾਈ ਬਾਲਾ ਜੀ ਕਹਿੰਦੇ ਕਿ ਮੈਂ ਕਿਹਾ, ਸਤਿਗੁਰੂ ਜੀ, ਤੁਸੀਂ ਆਪ ਕਰਤਾਰ ਹੋ, ਜਿਨ੍ਹਾਂ ਨੇ ਸੰਸਾਰ ਵਿੱਚ ਅਵਤਾਰ ਧਾਰਿਆ ਹੈ। ਤੁਸੀਂ ਸਦਾ ਹੀ ਅਪਾਰ ਹੋ। ਸ਼ੇਸ਼ ਨਾਗ ਵੀ ਤੁਹਾਡਾ ਪਾਰਾਵਾਰ ਨਹੀਂ ਪਾ ਸਕਦਾ। ਤੁਹਾਡੀ ਗਤੀ ਨੂੰ ਕਲਯੁਗ ਦੀ ਮਾੜੀ ਮੱਤ ਵਾਲੇ ਲੋਕ ਕਿਸ ਤਰ੍ਹਾਂ ਜਾਣ ਸਕਦੇ ਹਨ? ਵੇਦ ਵੀ ਬੇਅੰਤ ਹੈ, ਅਨੰਤ ਹੀ ਕਹਿੰਦੇ ਹਨ, ਅੰਤ ਕਿਸ ਤਰ੍ਹਾਂ ਪਾ ਸਕਦੇ ਹਨ? ਮਰਦਾਨਾ ਬੋਲਿਆ, ਇਹ ਉਹੀ ਥਾਂ ਹੈ ਜਿੱਥੋਂ ਮੱਕੇ ਨੂੰ ਗਏ ਸੀ, ਮੈਨੂੰ ਤਾਂ ਉਹੀ ਥਾਂ ਨਜ਼ਰ ਆਉਂਦਾ ਹੈ। ਗੁਰੂ ਜੀ ਸੁਣ ਕੇ ਮੁਸਕਰਾ ਪਏ ਅਤੇ ਕਿਹਾ, ਮਰਦਾਨਿਆਂ, ਤੂੰ ਹੁਣ ਚੰਗੀ ਪਛਾਣ ਕੀਤੀ ਹੈ। ਫਿਰ ਭਾਈ ਬਾਲਾ ਜੀ ਕਹਿਣ ਲੱਗੇ ਕਿ ਮੇਰੇ ਵੱਲ ਦੇਖ ਕੇ ਗੁਰੂ ਜੀ ਬੋਲੇ, ਹੁਣ ਇਹ ਦੱਸੋ ਕਿ ਕਿਸ ਪਾਸੇ ਵੱਲ ਜਾਣਾ ਚਾਹੁੰਦੇ ਹੋ? ਤੇ ਭਾਈ ਬਾਲਾ ਜੀ ਕਹਿੰਦੇ, ਮੈਂ ਦੋਵੇਂ ਹੱਥ ਜੋੜ ਕੇ ਕਿਹਾ, ਹੇ ਮੁਕਤੀ ਦੇ ਦਾਤੇ ਪ੍ਰਭੂ ਜੀ, ਸੁਣੋ, ਜਿਸ ਪਾਸ ਤੁਸੀਂ ਜਾਣਾ ਚਾਹੁੰਦੇ ਹੋ ਉਸੇ ਪਾਸੇ ਚਲੋ, ਅਸੀਂ ਤੁਹਾਡੇ ਪਿੱਛੇ ਪਿੱਛੇ ਆਵਾਂਗੇ। ਹੇ ਸੁਖਦਾਤੇ ਜੀ, ਜਿੱਧਰ ਤੁਸੀਂ ਜਾਣਾ ਹੈ ਅਸੀਂ ਤੁਹਾਡੇ ਮਗਰ ਆਵਾਂਗੇ। ਤੇ ਗੁਰੂ ਜੀ ਨੇ ਕਿਹਾ, ਸੁਮੇਰ ਪਰਬਤ ਉੱਤੇ ਸਿੱਧ ਮੰਡਲੀ ਰਹਿੰਦੀ ਹੈ, ਉਹਨਾਂ ਸਿੱਧਾਂ ਦੇ ਮਨ ਵਿੱਚ ਬੜਾ ਘਮੰਡ ਹੈ, ਉਹਨਾਂ ਨੂੰ ਵੇਖੀਏ, ਉਸ ਥਾਂ ਚੱਲੋ। ਇਹ ਸੁਣ ਕੇ ਮਰਦਾਨਾ ਹੱਥ ਜੋੜ ਕੇ ਉੱਠਿਆ ਤੇ ਕਿਹਾ, ਮੇਰੀ ਭੁੱਖ ਜੋ ਹਟਾ ਦੇਵੋ ਤਦ ਹੀ ਮੈਂ ਤੁਹਾਡੇ ਨਾਲ ਜਾਵਾਂਗਾ। ਇਹ ਗੱਲ ਸੁਣ ਕੇ ਗੁਰੂ ਜੀ, ਜਿਹੜੇ ਗੁਣਾਂ ਦੇ ਘਰ ਤੇ ਜਿਨ੍ਹਾਂ ਦੇ ਨੈਣਾਂ ਵਿੱਚ ਸਦਾ ਹੀ ਦਇਆ ਦੀ ਛਵੀ ਛਾਈ ਰਹਿੰਦੀ ਹੈ, ਜਿਨ੍ਹਾਂ ਨੇ ਜੱਗ ਨੂੰ ਤਾਰਨ ਵਾਸਤੇ ਹੀ ਦੇਹ ਧਾਰਨ ਕੀਤੀ ਹੈ ਤੇ ਜਿਹੜੇ ਜੱਗ ਦੇ ਮਾਲਕ ਪਖੰਡਾਂ ਦਾ ਨਾਸ਼ ਕਰਨ ਵਾਲੇ ਹਨ, ਗੁਰੂ ਜੀ ਨੇ ਕਿਹਾ, ਮਨ ਵਿੱਚ ਜਿਵੇਂ ਚਾਹੁੰਦਾ ਹੈ ਇਸੇ ਤਰ੍ਹਾਂ ਹੀ ਤੈਨੂੰ ਅੱਜ ਤੋਂ ਬਾਅਦ ਕਦੇ ਵੀ ਦੁੱਖ ਤੇ ਭੁੱਖ ਨਹੀਂ ਲੱਗੇਗੀ। ਇਹ ਕਹਿ ਕੇ ਜਦੋਂ ਅੱਗੇ ਚਲੇ, ਅੱਗੇ ਸੋਨੇ ਦੀ ਧਰਤੀ ਆ ਗਏ। ਇਸ ਧਰਤੀ ਨੂੰ ਵੇਖ ਕੇ ਮਰਦਾਨਾ ਬੜਾ ਖੁਸ਼ ਹੋਇਆ। ਉਸ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਕਿਹਾ, ਇਹ ਵੇਖ ਕੇ ਮੈਂ ਬਹੁਤ ਹੈਰਾਨ ਹੋਇਆ ਕਿ ਸਾਰੀ ਧਰਤੀ ਉੱਤੇ ਬਹੁਤ ਬਰਫ਼ ਵਿਛੀ ਹੋਈ ਹੈ, ਸੁੰਦਰ ਰਸ ਵਾਲੀਆਂ ਨਦੀਆਂ ਹਨ, ਪਰ ਇਸ ਉਜਾੜ ਵਿੱਚ ਮਨੁੱਖ ਕੋਈ ਨਹੀਂ ਹੈ। ਸੋਨਾ ਤੇ ਜਲ ਸਭ ਵਿਅਰਥ ਪਿਆ ਹੈ। ਇਹ ਸੁਣ ਕੇ ਗੁਰੂ ਜੀ ਨੇ ਬਚਨ ਕੀਤੇ ਕਿ ਜਿਹੜੇ ਕਰਤਾਰ ਦੇ ਪਿਆਰੇ ਹਨ, ਜਿਨ੍ਹਾਂ ਨੂੰ ਕਰਤਾਰ ਦੀ ਸੇਵਕੀ ਪ੍ਰਾਪਤ ਹੈ, ਤਿੰਨਾਂ ਵਾਸਤੇ ਇਹ ਬੜਾ ਸੁਖਦਾਇਕ ਹੈ। ਹੋਰ ਮਨੁੱਖ ਇੱਥੇ ਆ ਨਹੀਂ ਸਕਦੇ ਤੇ ਹੰਕਾਰੀ ਲੋਕਾਂ ਦੇ ਇਹ ਪੀਣ ਯੋਗ ਨਹੀਂ ਹੈ। ਜਿਹੜੇ ਆਪਣਾ ਆਪ ਜਲਾਉਂਦੇ ਨਹੀਂ ਹਨ, ਉਹ ਨਿਤ ਤ੍ਰਿਪਤ ਹੋ ਕੇ ਪੀਂਦੇ ਹਨ। ਉਹਨਾਂ ਨੂੰ ਕਦੀ ਵੀ ਭੁੱਖ ਨਹੀਂ ਲੱਗਦੀ, ਪਿਆਸ ਸਦਾ ਹਰੀ ਦੇ ਨਾਮ ਤੇ ਨਾ ਪਿਆਸ ਲੱਗਦੀ ਹੈ ਤੇ ਸਦਾ ਹਰੀ ਦੇ ਨਾਮ ਦੇ ਨਾਲ ਲਿਵ ਲੱਗੀ ਰਹਿੰਦੀ ਹੈ। ਇਹ ਸੁਣ ਕੇ ਮਰਦਾਨਾ ਬੜਾ ਖੁਸ਼ ਹੋਇਆ ਤੇ ਖੁਸ਼ ਹੋ ਕੇ ਕਹਿਣ ਲੱਗਾ, ਕਿਰਪਾ ਨਿਧਾਨ, ਜੇ ਆਗਿਆ ਹੋਵੇ ਤੇ ਮੈਂ ਇਹ ਰਸ ਪੀ ਲਵਾਂ ਤੇ ਭੁੱਖ ਪਿਆਸ ਨੂੰ ਮਿਟਾ ਕੇ ਸਭ ਪ੍ਰਕਾਰ ਦੇ ਘਮੰਡ ਦਾ ਨਾਸ਼ ਕਰਾਂ। ਗੁਰੂ ਜੀ ਥੋੜਾ ਮੁਸਕਰਾਏ ਤੇ ਫਿਰ ਬਚਨ ਕੀਤਾ, ਜੇ ਨਾ ਜਰੀ ਜਾਣ ਵਾਲੇ ਨੂੰ ਹਿਰਦੇ ਵਿੱਚ ਪਚਾ ਲਵੋ ਤੇ ਫਿਰ ਇਸ ਨੂੰ ਪੀ ਲਵੋ। ਮਰਦਾਨੇ ਨੇ ਕਿਹਾ, ਕਾਫੀ ਚਿਰਾਂ ਤੋਂ ਤੁਹਾਡੇ ਨਾਲ ਚੱਲ ਰਿਹਾ ਹਾਂ, ਕਦੀ ਪਚਾਵਣ ਦੀ ਵੀ ਦਇਆ ਕਰਕੇ ਵਰ ਦੇਵੋ। ਗੁਰੂ ਜੀ ਦੀ ਆਗਿਆ ਲੈ ਕੇ ਮਰਦਾਨੇ ਨੇ ਉਹ ਰਸ ਪੀ ਲਿਆ, ਉਸੇ ਵੇਲੇ ਜੀਵਨ ਮੁਕਤ ਹੋ ਗਿਆ ਤੇ ਝੱਟ ਉਸ ਦਾ ਸ਼ੁਭ ਧਿਆਨ ਦਸਵੇਂ ਦੁਆਰ ਜਾ ਲੱਗਾ। ਇੱਕ ਘੜੀ ਬਾਅਦ ਜਦੋਂ ਅੱਖਾਂ ਖੁੱਲੀਆਂ ਤਾਂ ਮਰਦਾਨਾ ਸੰਸਾਰਕ ਮੋਹ ਤੋਂ ਮੁਕਤ ਹੋ ਗਿਆ, ਮੇਰੀ ਤੇਰੀ ਸਭ ਭੁੱਲ ਗਿਆ, ਹਿਰਦਾ ਗਿਆਨ ਨਾਲ ਭਰ ਗਿਆ ਤੇ ਅਗਿਆਨਤਾ ਮਿਟ ਗਈ। ਹੱਥ ਜੋੜ ਕੇ ਬੰਦਨਾ ਕੀਤੀ ਤੇ ਗੁਰੂ ਜੀ ਪ੍ਰਤੀ ਉਸਤਤੀ ਦੇ ਸ਼ਬਦ ਕਹੇ, ਜਗਤ ਦੇ ਨਾਇਕ ਹੋ, ਆਪਣੇ ਸੇਵਕਾਂ ਦੇ ਮੁਕਤੀ ਦਾਤੇ ਹੋ, ਮੋਹ ਨਾਸ਼ ਕਰਨ ਵਾਲੇ ਹੋ ਅਤੇ ਪਖੰਡ ਕੱਟਣ ਵਾਲੇ ਹੋ। ਖਿਮਾ ਕਰੋ ਤੇ ਮੇਰੇ ਮਨ ਦੇ ਸਾਰੇ ਔਗਣ ਬਖਸ਼ ਦਿਓ। ਤੁਹਾਡਾ ਨਾਮ ਲੈਣ ਨਾਲ ਜਮਾਂ ਦੀ ਫਾਹੀ ਨਹੀਂ ਪੈਂਦੀ। ਮਰਦਾਨਾ ਕਹਿੰਦਾ ਕਿ ਮੈਂ ਜਾਣਪੁਣੇ ਵਿੱਚ ਤੁਹਾਡੇ ਸਾਹਮਣੇ ਕਈ ਬਚਨ ਬੋਲੇ ਹਨ। ਹੇ ਜਗਤ ਦੀ ਪਾਲਣਾ ਤੇ ਜਗਤ ਦੇ ਪਾਪਾਂ ਨੂੰ ਨਾਸ਼ ਕਰਨ ਵਾਲੇ ਪਰਮੇਸ਼ਰ ਸਰੂਪ ਜੀ, ਮੈਨੂੰ ਬਖਸ਼ ਦਿਓ। ਇਹ ਸੁਣ ਕੇ ਗੁਰੂ ਜੀ ਪ੍ਰਸੰਨ ਹੋਏ ਤੇ ਮਰਦਾਨੇ ਨੂੰ ਸੁਣਾ ਕੇ ਉਹਨਾਂ ਨੇ ਆਪਣੇ ਮੁਖ ਤੋਂ ਕੁਝ ਬਚਨ ਕਹੇ, ਜੋ ਤੂੰ ਮੈਥੋਂ ਪੁੱਛਦਾ ਹੈ ਉਸ ਦੀ ਜਗਤ ਪਿੱਛੋਂ ਕਥਾ ਹੋਵੇਗੀ। ਜਿਹੜੀ ਜਿਹੜੇ ਇਸ ਕਥਾ ਨੂੰ ਪੜ੍ਹ ਕੇ ਸੱਚ ਮੰਨਣਗੇ, ਉਹ ਸ਼ੁਭ ਮਾਰਗ ਪ੍ਰਾਪਤ ਕਰਨਗੇ। ਤੂੰ ਪੁੱਛ ਕੇ ਖੁਸ਼ ਹੋ ਜਾਂਦਾ ਹੈ, ਪਰ ਉਸ ਉੱਤੇ ਹੋਰ ਵਿਚਾਰ ਨਹੀਂ ਕਰਦਾ। ਇਹਨਾਂ ਸਿੱਖਾਂ ਨੂੰ ਭਲੇ ਤੇ ਸ੍ਰੇਸ਼ਟ ਜਾਣੋ ਜੋ ਦਿਲ ਦਾ ਸੰਸਾ ਗੁਰੂ ਜੀ ਤੋਂ ਪੁੱਛ ਲੈਂਦੇ ਹਨ। ਸ਼ੰਕਾ ਤਜ ਕੇ ਮਨ ਸ਼ੰਕਾ ਰਹਿਤ ਹੋ ਜਾਂਦਾ ਹੈ ਤੇ ਬੇਨਤੀ ਕਰਕੇ ਸੰਸਾ ਰਹਿਤ ਹੋ ਜਾਂਦੇ ਹਨ। ਉਸ ਗੁਰੂ ਨੂੰ ਤੁਸੀਂ ਗਤੀਦਾਇਕ ਸਮਝੋ ਜਿਹੜਾ ਆਪਣੇ ਸੇਵਕਾਂ ਨੂੰ ਸਾਰੇ ਸ਼ੰਕਿਆਂ ਤੋਂ ਦੂਰ ਕਰਦਾ ਹੈ। ਇਸ ਤਰ੍ਹਾਂ ਕਰਕੇ ਉਹ ਫਿਰ ਸੁਖੀ ਹੁੰਦਾ ਹੈ, ਨਹੀਂ ਤਾਂ ਉਹ ਠੱਗ ਹੈ ਤੇ ਗੁਰੂ ਤੇ ਚੇਲਾ ਦੋਵੇਂ ਮਤਲਬੀ ਹਨ।
ਸੇਵਕ ਤੇ ਗੁਰੂ ਦਾ ਭਲਾ ਸੰਬੰਧ ਇਹੀ ਹੈ ਜਿਹੜਾ ਮੈਂ ਤੁਹਾਨੂੰ ਕਿਹਾ ਹੈ। ਹਿਰਦੇ ਦੇ ਸਾਰੇ ਸ਼ੰਕੇ ਪੁੱਛੋ, ਗੁਰੂ ਉਹਨਾਂ ਸ਼ੰਕਿਆਂ ਬਾਰੇ ਦੱਸ ਕੇ ਉਹਨਾਂ ਦਾ ਨਿਵਾਰਨ ਕਰਦਾ ਹੈ। ਜੇ ਸੇਵਕ ਪੁੱਛੇ ਤੇ ਗੁਰੂ ਨਾ ਦੱਸੇ, ਇਹੋ ਜਿਹੇ ਗੁਰੂ ਨੂੰ ਛੱਡ ਦੇਵੋ, ਇਸ ਵਿੱਚ ਕੋਈ ਦੇਰ ਨਾ ਲਾਓ। ਅਜਿਹੇ ਗੁਰੂ ਪਾਸੋਂ ਗਤੀ ਪ੍ਰਾਪਤ ਨਹੀਂ ਹੁੰਦੀ। ਨਾ ਉਹ ਗੁਰੂ ਆਪ ਤਰਦਾ ਹੈ ਤੇ ਨਾ ਹੀ ਆਪਣੇ ਸੇਵਕਾਂ ਨੂੰ ਤਾਰਦਾ ਹੈ, ਨਾ ਹੀ ਆਪਣੇ ਸਿੱਖਾਂ ਨੂੰ ਤਾਰਦਾ ਹੈ। ਧਨ ਤੋਂ ਭੁੱਖ ਪਿਆਸ ਦੂਰ ਹੋ ਜਾਂਦੀ ਹੈ ਅਤੇ ਉਸ ਦਿਨ ਤੋਂ ਬਾਅਦ ਕਦੀ ਭੁੱਖ ਨਹੀਂ ਲੱਗਦੀ। ਗੁਰੂ ਜੀ ਦੇ ਬਚਨ ਸੁਣ ਕੇ ਮਰਦਾਨਾ ਬਹੁਤ ਪ੍ਰਸੰਨ ਹੋਇਆ ਤੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਪੁੱਛ ਕੇ ਸੰਸਾ ਰਹਿਤ ਹੋ ਗਿਆ। ਮਨ ਦੇ ਸਾਰੇ ਸ਼ੰਕੇ ਦੂਰ ਹੋ ਗਏ ਤੇ ਕੋਈ ਸ਼ੰਕਾ ਨਹੀਂ ਰਹਿ ਗਈ ਤੇ ਆਪਣੀ ਦੇਹ ਨੂੰ ਸਫਲ ਮੰਨ ਕੇ ਸ੍ਰੀ ਗੁਰੂ ਨਾਨਕ ਜੀ ਦੇ ਨਾਲ ਫਿਰਦਾ ਰਿਹਾ। ਮਰਦਾਨੇ ਨੇ ਫਿਰ ਗੁਰੂ ਜੀ ਨੇ ਕਿਹਾ ਕਿ ਗੁਰੂ ਜੀ, ਤੁਸੀਂ ਇਹ ਦੱਸੋ ਕਿ ਤੁਹਾਨੂੰ ਭੁੱਖ ਪਿਆਸ ਕਿਉਂ ਨਹੀਂ ਲੱਗਦੀ? ਬਿਨਾਂ ਭੋਜਨ ਦੇ ਕਈ ਕਈ ਸਾਲ ਲੰਘਾ ਦਿੰਦੇ ਹੋ, ਨਾ ਤੁਸੀਂ ਪਾਣੀ ਪੀਂਦੇ ਹੋ, ਨਾ ਤੁਸੀਂ ਭੋਜਨ ਖਾਂਦੇ ਹੋ, ਤੁਹਾਨੂੰ ਕਿਹੜਾ ਭੋਜਨ ਆਧਾਰ ਰਹਿੰਦਾ ਹੈ? ਹੇ ਗੁਣਾਂ ਦੀ ਖਾਨ ਤੇ ਨਿਰਧਾਰ ਰਹਿਣ ਵਾਲੇ ਗੁਰੂ ਜੀ, ਮੇਰੇ ਹਿਰਦੇ ਵਿੱਚ ਜੋ ਸੰਦੇਹ ਹੈ ਉਸ ਨੂੰ ਮਿਟਾ ਦੇਵੋ ਤੇ ਬਾਅਦ ਵਿੱਚ ਇੱਥੋਂ ਅੱਗੇ ਚੱਲੋ। ਇਹ ਸੁਣ ਕੇ ਗੁਰੂ ਜੀ ਨੇ ਬਚਨ ਕੀਤੇ, ਉਹ ਗੁਰੂ ਸੁਖ ਭਲੇ ਹਨ ਜੋ ਮਨ ਵਿੱਚ ਭਾਉ ਪ੍ਰੇਮ ਨੂੰ ਧਾਰਨ ਕਰਦੇ ਹਨ, ਉਹਨਾਂ ਦੇ ਅੰਤਰ ਮਨ ਵਿੱਚ ਭਗਤੀ ਪੈਦਾ ਹੁੰਦੀ ਹੈ। ਜਿਹੜੇ ਆਪਣੇ ਗੁਰੂ ਤੇ ਨਿਸ਼ਚੇ ਨੂੰ ਨਹੀਂ ਹਟਾਉਂਦੇ, ਭੋਜਨ ਨੂੰ ਪਿਆਰ ਨਾਲ ਛਕਦੇ ਹਨ, ਗੁਰਸਿੱਖਾਂ ਨੂੰ ਗੁਰਸਿੱਖ ਖਵਾਉਂਦੇ ਹਨ, ਉਹ ਭੋਜਨ ਮੈਨੂੰ ਪ੍ਰਾਪਤ ਹੁੰਦਾ ਹੈ, ਤਦ ਮੇਰੀ ਭੁੱਖ ਜਾਂਦੀ ਰਹਿੰਦੀ ਹੈ। ਇਸ ਆਸਰੇ ਮੈਂ ਰਹਿੰਦਾ ਹਾਂ। ਇਹ ਮੇਰੇ ਸੱਚੇ ਬਚਨ ਜਾਣ ਕੇ, ਇਹ ਮੇਰੇ ਬਚਨ ਸੱਚੇ ਜਾਣੋ। ਇਹ ਸੁਣ ਕੇ ਮਰਦਾਨੇ ਨੇ ਕਿਹਾ ਕਿ ਠੀਕ ਹੈ ਸਤਿਗੁਰੂ। ਤੇ ਹੁਣ ਗੁਰੂ ਜੀ ਸੁਮੇਰ ਪਰਬਤ ਵੱਲ ਚੱਲ ਪਏ ਤਾਂ ਕਿ ਉੱਥੇ ਜਾ ਕੇ ਸਿੰਧਾਂ ਦੇ ਸਿੱਧਾਂ ਦੇ ਘਮੰਡ ਨੂੰ ਤੋੜ ਸਕਣ। ਹੁਣ ਇੱਥੇ ਸਤਿਗੁਰੂ ਜੀ ਸੁਮੇਰ ਪਰਬਤ ਦੇ ਉੱਤੇ ਗੋਰਖਨਾਥ ਸਿੱਧ, ਮਛੰਦਰਨਾਥ ਸਿੱਧ, ਲਾਹੌਰੀ ਪਾਪਾ ਦੇ ਨਾਲ ਚਰਚਾ ਕੀਤੀ। ਇਹ ਚਰਚਾ ਆਪਾਂ ਕੱਲ੍ਹ ਆਪ ਜੀ ਨੂੰ ਸੁਣਾਵਾਂਗੇ। ਹੁਣ ਅੱਜ ਦੀ ਕਥਾ ਸੰਪੂਰਨ ਹੋਈ। ਹੁਣ ਇੱਕ ਵਾਰ ਫਿਰ ਆਪ ਜੀ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸਾਧ ਸੰਗਤ ਜੀ, ਇਹ ਜੋ ਆਪ ਜੀ ਨੇ ਕਥਾ ਸੁਣੀ ਹੈ, ਇਸ ਵਿੱਚ ਆਪ ਜੀ ਨੇ ਸਰਵਣ ਕਰ ਹੀ ਲਿਆ ਹੈ ਕਿ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਚਨ ਕੀਤਾ ਕਿ ਇਹ ਕਥਾ ਪੜ੍ਹਨ ਤੇ ਸੁਣਨ ਵਾਲਿਆਂ ਨੂੰ ਮੁਕਤੀ ਪ੍ਰਾਪਤ ਹੋਵੇਗੀ, ਸਾਰੇ ਦੁੱਖਾਂ ਦਾ ਨਾਸ਼ ਹੋਵੇਗਾ। ਸੋ ਇਸ ਲਈ ਸਾਧ ਸੰਗਤ, ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਦੀ ਜੋ ਕਥਾ ਹੈ, ਜ਼ਰੂਰ ਸਰਵਣ ਕਰੋ ਜੀ। ਇਹ ਕਥਾ ਸਰਵਣ ਕਰਨ ਵਾਸਤੇ ਦਾਸ ਦਾ ਚੈਨਲ ਗੁਰ ਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਕਰ ਲਵੋ। ਇਹ ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਆਪ ਜੀ ਦੇ ਜਿੰਨੇ ਵੀ ਗਰੁੱਪ ਹਨ, ਕੋਈ ਫੇਸਬੁੱਕ ਦਾ ਗਰੁੱਪ ਹੈ, ਕੋਈ WhatsApp ਦਾ ਗਰੁੱਪ ਹੈ, ਸਾਰੇ ਗਰੁੱਪਾਂ ਵਿੱਚ ਸ਼ੇਅਰ ਕਰ ਦਿਓ ਜੀ। ਹੁਣ ਦਿਓ ਦਾਸਰੇ ਨੂੰ ਖਿਮਾ। ਤੇ ਹੁਣ ਸਾਧ ਸੰਗਤ ਜੀ, ਇੱਥੇ ਹੁਣ ਆਪਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।